ਅੱਜ ਲੁਧਿਆਣਾ ਦੇ ਵਿੱਚ ਪਨਬੱਸ P R T C contractor worker union Punjab ਵੱਲੋਂ ਮਜ਼ਦੂਰ ਦਿਵਸ ਮੌਕੇ P R T C ਡਿਪੂਆਂ ਦੇ ਵੱਖ-ਵੱਖ ਗੇਟਾਂ ਤੇ ਝੰਡੇ ਰਸਮ ਅਦਾ ਕੀਤੀ ਗਈ ਅਤੇ ਲੱਡੂ ਵੰਡ ਕੇ ਖੁਸ਼ੀ ਅਦਾ ਕੀਤੀ ਗਈ, ਜਿਨ੍ਹਾਂ ਦੀ ਵਜ੍ਹਾ ਤੋਂ ਇਹਨਾਂ ਨੂੰ ਆਪਣੇ ਹੱਕ ਮਿਲੇ ਹਨ। ਉੱਥੇ ਇਸ ਮੌਕੇ ਪਨਬੱਸ P R T C ਦੇ ਵੱਖ-ਵੱਖ ਜਥੇਬੰਦੀਆਂ ਵੱਲੋਂ ਡਿਪੂਆਂ ਦੇ ਬਾਹਰ ਗੇਟ ਰੈਲੀ ਕਰਕੇ ਸਰਕਾਰਾਂ ਵਿਰੁੱਧ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ। ਉੱਥੇ ਇਸ ਮੌਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪਿਛਲੇ ਲੰਬੇ ਸਮੇਂ ਤੋਂ ਕੇਂਦਰ ਸਰਕਾਰ ਅਤੇ ਸਟੇਟ ਦੀ ਸਰਕਾਰ ਉਹਨਾਂ ਨਾਲ ਵਾਅਦੇ ਕਰਦੀ ਆ ਰਹੀ ਹਨ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਗੇ ਅਤੇ ਵਿਭਾਗ ਦਾ ਨਿੱਜੀਕਰਨ ਬੰਦ ਕਰਨਗੇ, ਪਰ ਜਦੋਂ ਸੱਤਾ ਵਿੱਚ ਆ ਜਾਂਦੇ ਹਨ, ਉਹ ਵਿਭਾਗ ਦਾ ਅਤੇ ਮੁਲਾਜ਼ਮਾਂ ਦਾ ਨਿੱਜੀਕਰਨ ਲੱਗ ਜਾਂਦੇ ਹਨ।
ਮੇਰਾ ਨਾਮ ਸ਼ਮਸ਼ੇਰ ਸਿੰਘ, ਸੂਬਾ ਜਨਰਲ ਸਕੱਤਰ, ਪੰਜਾਬ roadways Punbus P R T C contract worker union Punjab.
ਅੱਜ ਗੇਟ ਰੈਲੀ ਰੱਖੀ ਗਈ ਹੈ, ਕੀ ਕਾਰਨ ਹੈ ਗੇਟ ਰੈਲੀ?
ਬਿਲਕੁਲ, ਅੱਜ ਇੱਕ ਮਈ ਮਜ਼ਦੂਰ ਦਿਵਸ ਆ। ਜਿਹੜੀਆਂ ਸਾਨੂੰ ਪਿਛਲੇ ਸਮੇਂ 'ਚ ਸਾਡੇ ਪੁਰਾਣੇ ਜਿਹੜੇ ਸੰਘਰਸ਼ੀ ਯੋਧਿਆਂ ਨੇ ਸੰਘਰਸ਼ ਲੜ ਕੇ ਸਾਨੂੰ ਇਹ ਡਿਊਟੀ ਕਰਨ ਦਾ ਜਿਹੜਾ ਅੱਠ ਘੰਟੇ ਡਿਊਟੀ ਕਰਨ ਦਾ ਜਿਹੜਾ ਸਮਾਂ ਨਿਰਧਾਰਤ ਕਰਵਾਇਆ ਤੇ ਉਸ ਤੋਂ ਬਾਅਦ ਜਿਹੜਾ ਓਵਰ ਟਾਈਮ ਦਾ ਸਮਾਂ ਨਿਰਧਾਰਤ ਕਰਾਇਆ, ਉਹਨਾਂ ਨੂੰ ਅਸੀਂ ਸ਼ਰਧਾਂਜਲੀ ਦਿੰਦਿਆਂ ਹੋਇਆਂ ਅੱਜ ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਵਾ ਤੇ ਝੰਡੇ ਦੀ ਰਸਮ ਅਦਾ ਕੀਤੀ ਆ ਤੇ ਲੱਡੂ ਵੰਡ ਕੇ ਜਿਹੜੀ ਆ ਖੁਸ਼ੀ ਜ਼ਾਹਰ ਕੀਤੀ ਆ ਕਿ ਜਿਨ੍ਹਾਂ ਨੇ ਸਾਨੂੰ ਹੱਕ ਦਿਵਾਇਆ। ਔਰ ਨਾਲ ਹੀ ਅਸੀਂ ਅੱਜ ਜਥੇਬੰਦੀ ਵੱਲੋਂ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਲੰਬੇ ਸਮੇਂ ਤੋਂ ਚਾਹੇ ਉਹ ਕੇਂਦਰ ਦੀ ਸਰਕਾਰ ਹੋਵੇ, ਚਾਹੇ ਸਟੇਟ ਦੀ ਸਰਕਾਰ ਹੋਵੇ, ਉਹ ਵਾਅਦੇ ਕਰਦੇ ਆ ਰਹੀ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਵਿਭਾਗਾਂ ਦਾ ਨਿੱਜੀਕਰਨ ਬੰਦ ਕਰਾਂਗੇ। ਪਰ ਜਦੋਂ ਸੱਤਾ ਦੇ ਵਿੱਚ ਆ ਜਾਂਦੇ ਆ, ਉਦੋਂ ਵਿਭਾਗਾਂ ਦਾ ਵੀ ਨਿੱਜੀਕਰਨ ਕਰਨ ਲੱਗ ਜਾਂਦੇ ਆ ਔਰ ਮੁਲਾਜ਼ਮਾਂ ਦਾ ਵੀ ਸ਼ੋਸ਼ਣ ਕਰਨ ਲੱਗ ਜਾਂਦੇ ਆ। ਪਿਛਲੇ ਸਮੇਂ 'ਚ ਸਾਡੀ ਜਥੇਬੰਦੀ ਦੀ ਵਾਰ-ਵਾਰ ਮਾਨਯੋਗ ਮੁੱਖ ਮੰਤਰੀ ਨਾਲ ਵੀ ਦੋ ਮੀਟਿੰਗਾਂ ਹੋ ਚੁੱਕੀਆਂ ਨੇ, ਏਜੀ ਪੰਜਾਬ ਨਾਲ ਹੋ ਚੱਲੀਆਂ, ਚੀਮਾ ਸਾਹਿਬ ਨਾਲ ਮੀਟਿੰਗਾਂ ਹੋ ਗਈਆਂ, ਟਰਾਂਸਪੋਰਟ ਮੰਤਰੀ ਸਾਹਿਬ ਨਾਲ ਹੋ ਗਈਆਂ। ਪਰ ਕਿਤੇ ਨਾ ਕਿਤੇ ਜਦੋਂ ਮੀਟਿੰਗ ਦੇ ਵਿੱਚ ਗੱਲਾਂ ਮੰਨ ਲੈਂਦੇ ਆ ਤੇ ਜਦੋਂ ਵਿਭਾਗ ਪੱਧਰ ਤੇ ਲਾਗੂ ਹੋਣੀਆਂ ਹੁੰਦੀਆਂ ਜਾਂ ਕੋਈ ਪਾਲਿਸੀ ਤਿਆਰ ਹੋਣੀ ਹੁੰਦੀ ਆ ਤੇ ਥੱਲੇ ਸ਼ਾਇਦ ਉਹ ਲਾਗੂ ਨਹੀਂ ਹੁੰਦੀ, ਜਿਹਦੇ ਕਰਕੇ ਸਾਨੂੰ ਵਾਰ-ਵਾਰ ਜਿਹੜਾ ਰੋਸ ਤੇ ਆਉਣਾ ਪੈਂਦਾ। ਅੱਜ ਵੀ ਅਸੀਂ ਉਹ ਰੋਸ ਦੇ ਵਜੋਂ ਗੇਟ ਰੈਲੀਆਂ ਕਰ ਰਹੇ ਹਾਂ।
ਜਿਹੜੀਆਂ ਮੀਟਿੰਗਾਂ ਹੋਈਆਂ, ਉਹਨਾਂ ਦੀ ਕੋਈ ਸਿੱਟਾ ਨਹੀਂ ਨਿਕਲਿਆ ਹਜੇ ਤੱਕ?
ਸਿੱਟਾ ਬਿਲਕੁਲ, ਪਿਛਲੇ ਸਮੇਂ ਸਾਡੀ ਜਿਹੜੀ ਮੀਟਿੰਗ ਹੋਈ ਆ ਨੌਂ ਅਪ੍ਰੈਲ ਦੀ, ਉਹ ਮਾਨਯੋਗ ਏਜੀ ਪੰਜਾਬ ਨਾਲ ਸੀਗੀ ਤੇ ਉਸ ਤੋਂ ਬਾਅਦ ਵਿੱਤ ਮੰਤਰੀ ਸਾਹਿਬ ਨਾਲ ਸੀਗਾ। ਤੇ ਉਹਨਾਂ ਨੇ ਦੋ ਚੀਜ਼ਾਂ ਦੀ ਸਾਨੂੰ ਸਹਿਮਤੀ ਦਿੱਤੀ ਸੀ। ਇੱਕ ਤੇ ਵਿਭਾਗ ਨੂੰ ਕਿਹਾ ਸੀ ਵੀ ਤੁਸੀਂ ਲੋਨ ਤੇ ਗੱਡੀਆਂ ਲੈ ਲਓ ਵਿਭਾਗ ਦੀਆਂ ਤੇ ਤੁਸੀਂ ਲੋਨ ਮੋੜ ਦਿਓ, ਜਿੰਨੀਆਂ ਵੀ ਲੈਣੀਆਂ ਤੁਸੀਂ ਲੈ ਸਕਦੇ ਜੋ। ਪਰ ਵਿਭਾਗ ਉੱਤੇ ਪ੍ਰਕਿਰਿਆ ਨਹੀਂ ਕਰ ਰਿਹਾ। ਕਿਤੇ ਨਾ ਕਿਤੇ ਉਹ ਲੱਗਦਾ ਵੀ ਵਿਭਾਗ ਦੀ ਜਾਂ ਸਰਕਾਰ ਦੀ ਮਿਲੀ ਭੁਗਤ ਆ ਕਿ ਸਾਨੂੰ ਗੁੰਮਰਾਹ ਕਰਨਾ, ਕਿਉਂਕਿ ਉਹ ਗੱਡੀਆਂ ਪਾਉਣ ਦੀ ਬਜਾਏ ਕਿਤੇ ਨਾ ਕਿਤੇ ਕਿਲੋਮੀਟਰ ਵਾਲੀ ਰੂਪਰੇਖਾ ਵਾਲੇ ਪਾਸੇ ਨੂੰ ਲੱਗਦਾ ਕਿ ਜਾ ਰਹੇ ਆ। ਦੂਜੀ ਗੱਲ ਹੈ ਵੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰ ਵਿਚੋਲਿਆਂ ਨੂੰ ਬਾਹਰ ਕੱਢਣਾ ਜਿਹੜੇ ਲੁੱਟ ਕਰਦੇ ਆ, ਉਹਨਾਂ ਸੰਬੰਧੀ ਵੀ ਉਹਨਾਂ ਨੇ ਸਮਾਂ ਦਿੱਤਾ ਸੀ ਕਿ ਪੰਦਰਾਂ ਦਿਨਾਂ ਦੇ ਵਿੱਚ ਕਮੇਟੀਆਂ ਤਿਆਰ ਕਰੋ ਡਿਪੂ ਪੱਧਰ ਦੀਆਂ ਤੇ ਠੇਕੇਦਾਰਾਂ ਨੂੰ ਬਾਹਰ ਕੱਢੋ ਤੇ ਮੁਲਾਜ਼ਮਾਂ ਨੂੰ ਰੈਗੂਲਰ ਕਰੋ। ਉਸ ਤੇ ਵੀ ਕੋਈ ਕੰਮ ਨਹੀਂ ਹੋ ਰਿਹਾ। ਸਗੋਂ ਉਲਟਾ ਜਦੋਂ ਕੋਈ ਗੱਲਬਾਤ ਸਿਰੇ ਲੱਗਣ ਦੀ ਆਉਂਦੀ ਆ, ਕੋਈ ਨਾ ਕੋਈ ਅਧਿਕਾਰੀ ਬਦਲ ਦਿੰਦੇ ਆ। ਪਿਛਲੀਆਂ ਸਰਕਾਰਾਂ ਦੇ ਵਿੱਚ ਇੱਕ ਇੱਕ ਅਧਿਕਾਰੀ ਜਿਹੜਾ ਉਹ ਪੂਰੇ ਪੰਜ ਪੰਜ ਸਾਲ ਲਾ ਜਾਂਦਾ ਸੀਗਾ, ਉਹ ਵਿਭਾਗ ਨੂੰ ਛੇ ਮਹੀਨੇ ਸਮਝਣ ਤੇ ਲਾਉਂਦਾ ਸੀਗਾ, ਫਿਰ ਵਿਭਾਗ ਨੂੰ ਚਲਾਉਣ ਤੇ ਸਮਾਂ ਲਾਉਂਦਾ ਸੀ। ਪਰ ਇਹ ਸਰਕਾਰ ਦੇ ਕੋਈ ਸਿਰਫ ਇੱਕ ਬਦਲੀਆਂ ਤੋਂ ਇਲਾਵਾ ਕੁਝ ਨਹੀਂਗਾ।
ਦੋ ਮਹੀਨੇ ਨਹੀਂ ਲੰਘਦੇ, ਤਿੰਨ ਨਹੀਂ ਲੰਘਦੇ, ਆਈਏਐਸ ਅਫਸਰਾਂ ਦੀ ਬਦਲੀਆਂ, ਕਦੀ ਡਾਇਰੈਕਟਰ ਬਦਲਤਾ, ਕਦੀ ਸੈਕਟਰੀ ਬਦਲਤਾ, ਕਦੀ ਥੱਲੇ ਵਾਲਾ ਅਧਿਕਾਰੀ ਕੋ ਬਦਲਤਾ। ਜੇਕਰ ਸਰਕਾਰ ਨੇ ਕੰਮ ਕਰਨੇ ਹੋਣ, ਮੁਲਾਜ਼ਮਾਂ ਨੂੰ ਹੱਕ ਦੇਣੇ ਹੋਣ, ਵਿਭਾਗ ਨੂੰ ਚਲਾਉਣਾ ਹੋਵੇ ਤੇ ਉੱਥੇ ਬਦਲੀਆਂ ਕਰਨ ਦੀ ਲੋੜ ਨਹੀਂ, ਸਗੋਂ ਇੱਕ ਅਫਸਰ ਨੂੰ ਲਾ ਕੇ ਉਹਦੀ ਉੱਤੇ ਪੈਰਵਾਈ ਕਰਨ, ਪੁੱਛਗਿੱਛ ਕਰਨ ਵੀ ਭਾਈ ਵਾਕਿਆ ਤੁਸੀਂ ਵਿਭਾਗ ਦੀ ਕੀ ਅਪਡੇਟ ਆ, ਤੁਸੀਂ ਵਿਭਾਗ ਨੂੰ ਕਿੰਨਾ ਮੁਨਾਫੇ 'ਚ ਲਿਆਂਦਾ, ਕਿੰਨਾ ਮੁਲਾਜ਼ਮਾਂ ਨੂੰ ਕੀ ਹਿੱਤ ਵੇਖਿਆ, ਉਹਨਾਂ ਦਾ ਕੀ ਬੈਨੀਫਿਟ ਦਿੱਤਾ। ਇਹ ਵਿਭਾਗਾਂ ਦੇ ਬਾਹਰ ਬੋਰਡ ਤੇ ਸਰਕਾਰੀ ਲਾਏ ਆ, ਪਰ ਅੰਦਰੋਂ ਵਿਭਾਗਾਂ ਨੂੰ ਕਿਤੇ ਨਾ ਕਿਤੇ ਜਿਵੇਂ ਬਿਮਾਰੀਆਂ ਲੱਗ ਜਾਂਦੀਆਂ ਨਾ, ਭਿਆਨਕ ਬਿਮਾਰੀਆਂ, ਉਹ ਬਿਮਾਰੀਆਂ ਲੱਗੀਆਂ ਹੋਈਆਂ ਸਿੱਧੇ ਤੌਰ ਤੇ ਵਿਭਾਗਾਂ ਨੂੰ ਬੰਦ ਕਰਨ ਵਾਲੀ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨੇ। ਕਿਉਂਕਿ ਜੇਕਰ ਇਹ ਵਿਭਾਗ ਟਰਾਂਸਪੋਰਟ ਦਾ ਐਡਾ ਵੱਡਾ ਅਦਾਰਾ ਜੇਕਰ ਇਹ ਬੰਦ ਹੁੰਦਾ ਤੇ ਸਿੱਧੇ ਤੌਰ ਤੇ ਨੌਜਵਾਨਾਂ ਨੂੰ ਰੁਜ਼ਗਾਰ ਬੰਦ ਹੋਣੇ ਆ। ਜਿਹੜੇ ਸਟੂਡੈਂਟ ਸਾਡੇ ਪੜ੍ਹਨ ਆਉਂਦੇ ਆ, ਮਹਿਲਾਵਾਂ ਨੂੰ ਫ੍ਰੀ ਸਫ਼ਰ ਸਹੂਲਤਾਂ ਦਿੱਤੀਆਂ ਨੇ ਜਾਂ ਹੋਰ ਜਿਹੜੀਆਂ ਕੈਟਾਗਰੀਆਂ, ਉਹ ਸਿੱਧੇ ਤੌਰ ਤੇ ਬੰਦ ਹੋ ਜਾਣੀਆਂ, ਕਿਉਂਕਿ ਟਰਾਂਸਪੋਰਟ ਦੀ ਜਿਹੜੀ ਇਹ ਰੀੜ੍ਹ ਦੀ ਹੱਡੀ ਆ, ਇੱਕ ਪੰਜਾਬ ਦਾ ਹਿੱਸਾ ਵਾ, ਜਿਹਦੀ ਕਿਉਂਕਿ ਐਮਰਜੈਂਸੀ ਸੇਵਾਵਾਂ 'ਚ ਵੀ ਜ਼ਰੂਰਤ ਪੈਂਦੀ ਆ, ਚਾਹੇ ਕੋਈ ਦੰਗਾ ਫਸਾਦ ਹੋ ਜੇ, ਚਾਹੇ ਕੋਈ ਕੁਦਰਤੀ ਆਫਤ ਆ ਜਾਏ, ਜਿਵੇਂ ਹੜ੍ਹ ਆ ਗਏ ਸੀ ਪਿੱਛੇ, ਉਦੋਂ ਟਰਾਂਸਪੋਰਟ ਨੂੰ ਵਰਤਿਆ ਗਿਆ, ਕਿਉਂਕਿ ਇਹ ਟਰਾਂਸਪੋਰਟ ਨੂੰ ਵੇਖਣ ਦੀ ਲੋੜ ਨਹੀਂ ਹੁੰਦੀ, ਟੈਂਕੀਆਂ ਭਰੀਆਂ ਹੁੰਦੀਆਂ ਗੱਡੀਆਂ ਦੀਆਂ, ਜਿੱਥੇ ਵੀ ਲੋੜ ਪੈਂਦੀ ਸਟਾਫ ਤਿਆਰ ਬਰ ਤਿਆਰ ਹੁੰਦਾ, ਉੱਥੇ ਲਿਜਾਇਆ ਜਾਂਦੇ ਆ। ਪਿਛਲੇ ਸਮੇਂ ਕੋਵਿਡ ਆਇਆ ਸੀਗਾ ਤੇ ਸੱਚਖੰਡ ਹਜ਼ੂਰ ਸਾਹਿਬ ਤੋਂ ਜਾ ਕੇ ਲੋਕਾਂ ਨੂੰ ਲੈ ਕੇ ਆਏ ਸੀਗੇ। ਸੋ ਇਸ ਕਰਕੇ ਸਮੇਂ-ਸਮੇਂ ਤੇ ਵਿਭਾਗ ਨੇ ਲੋਕਾਂ ਦੀ ਬਾਂਹ ਫੜੀ ਆ, ਲੋਕਾਂ ਨੂੰ ਸਹੂਲਤਾਂ ਦਿੱਤੀਆਂ ਨੇ। ਸੋ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਵਿਭਾਗ, ਇਹ ਅਦਾਰਾ ਤੁਹਾਡਾ ਵਾ, ਜੇਕਰ ਇਹ ਵਿਭਾਗ ਬਚੂਗਾ ਤੇ ਤੁਹਾਡੇ ਨੌਜਵਾਨਾਂ ਨੂੰ, ਪਿੰਡਾਂ ਵਾਲਿਆਂ ਨੂੰ, ਸਾਰੇ ਸ਼ਹਿਰਾਂ ਵਾਲਿਆਂ ਨੂੰ ਇੱਥੇ ਰੁਜ਼ਗਾਰ ਮਿਲੂਗਾ ਤੇ ਇਸ ਬੱਸ ਤੇ ਤੁਹਾਨੂੰ ਜਿਹੜੀ ਸਫ਼ਰ ਸਹੂਲਤ ਮਿਲੂਗੀ, ਇਹਦੇ ਨਾਲ ਸਾਡੇ ਪਿੰਡਾਂ ਦੇ ਜਿਹੜੇ ਨੌਜਵਾਨ ਬੱਚੇ ਆ ਉਹ ਪੜ੍ਹਨ ਲਿਖਣ ਲਈ ਸ਼ਹਿਰਾਂ 'ਚ ਆਉਣਗੇ ਤੇ ਚੰਗੀ ਪੜ੍ਹਾਈ ਲਿਖਾਈ ਲੈ ਕੇ ਤੇ ਆਉਣ ਵਾਲੇ ਸਮੇਂ 'ਚ ਵੱਡੇ ਰੁਜ਼ਗਾਰ ਆਪਣੇ ਪੈਦਾ ਕਰ ਸਕਦੇ।
ਸਰ, ਗੇਟ ਰੈਲੀ ਇਕੱਲੀ ਲੁਧਿਆਣੇ 'ਚ ਜਾਂ ਸਾਰੇ ਸ਼ਹਿਰ?
ਨਹੀਂ, ਪੂਰੇ ਪੰਜਾਬ 'ਚ ਗੇਟ ਰੈਲੀਆਂ ਨੇ ਅੱਜ। ਅੱਜ ਗੇਟ ਰੈਲੀਆਂ ਨੇ। ਤਿੰਨ ਤਰੀਕ ਨੂੰ ਅਸੀਂ ਆਪਣੀ ਮੀਟਿੰਗ ਕਰਕੇ ਜਥੇਬੰਦੀ ਦੀ ਤੇ ਵੱਡੇ ਜਿਹੜੇ ਐਕਸ਼ਨ ਲੀਕ ਰਹੇ ਆ, ਕਿਉਂਕਿ ਸਰਕਾਰ ਵੱਲੋਂ ਲਗਾਤਾਰ ਜਿਹੜੀ ਡੰਗ ਟਪਾਊ ਨੀਤੀ ਅਪਣਾਈ ਜਾ ਰਹੀ ਆ ਤੇ ਵਿਭਾਗਾਂ ਦਾ ਨਿੱਜੀਕਰਨ, ਮੁਲਾਜ਼ਮਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ, ਉਹਨੂੰ ਲੈ ਕੇ ਅਸੀਂ ਜਿਹੜੇ ਸੰਘਰਸ਼ਾਂ ਦੀ ਰੂਪਰੇਖਾ ਤਿਆਰ ਕਰਾਂਗੇ।
ਮੇਰਾ ਨਾਮ ਸੁਖਵਿੰਦਰ ਸਿੰਘ ਜੀ, ਵਾਈਸ ਪ੍ਰਧਾਨ ਡਿਪੂ ਲੁਧਿਆਣਾ।
ਜੀ, ਅੱਜ ਸਰ ਗੇਟ ਰੈਲੀ ਰੱਖੀ, ਕਿਸ ਕਾਰਨ?
ਗੇਟ ਰੈਲੀ ਜੀ ਤੁਹਾਨੂੰ ਪਹਿਲਾਂ ਹੀ ਸਾਡੇ ਸੈਕਟਰੀ ਸਾਹਿਬ ਨੇ ਸਾਰੀ ਜਿਹੜੀ ਹੈਗੀ ਆ ਗੱਲਬਾਤ ਵਿਸਥਾਰ ਨਾਲ ਦੱਸੀ ਆ, ਸੋ ਮੈਂ ਵੀ ਚਲੋ ਦੱਸ ਦੇਣਾ ਚਾਹੁੰਦਾ ਤੁਹਾਨੂੰ ਕਿ ਸਾਡੇ ਜਿਹੜੀਆਂ ਸਾਡੀਆਂ ਮੰਗਾਂ ਨੇ ਲੰਮੇ ਸਮੇਂ ਤੋਂ ਸਰਕਾਰ ਜਿਹੜੀ ਉਹ ਟਾਲਦੀ ਆ ਰਹੀ ਆ, ਸਿਰਫ ਇੱਕ ਡੰਗ ਟਪਾਊ ਨੀਤੀ ਜਿਹਨੂੰ ਕਿ ਆਪਾਂ ਟਾਈਮ ਪਾਸ ਕਹਿ ਦਿੰਦੇ ਆ, ਉਹ ਅਪਣਾਈ ਹੋਈ ਆ ਪਹਿਲੀਆਂ ਸਰਕਾਰਾਂ ਨੇ ਵੀ, ਹੋਣ ਵਾਲੀ ਨੇ ਵੀ, ਜਿਸ ਦੇ ਰੋਸ ਵਜੋਂ ਅਸੀਂ ਜਿਹੜੀ ਅੱਜ ਗੇਟ ਰੈਲੀਆਂ ਨੇ ਪੂਰੇ ਪੰਜਾਬ ਵਿੱਚ ਕਰ ਰਹੇ ਆ। ਤਿੰਨ ਤਰੀਕ ਨੂੰ ਜਥੇਬੰਦੀ ਦੀ ਅਹਿਮ ਮੀਟਿੰਗ ਕਰਕੇ ਜਿਹੜੇ ਆਉਣ ਵਾਲੇ ਐਕਸ਼ਨ ਨੇ ਉਹ ਲਿਖ ਕੇ ਜਾਣਗੇ ਤੇ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨਦੇ ਉਹ ਸੰਘਰਸ਼ ਅਸੀਂ ਕਰ ਰਹੇ ਹਾਂ ਮਹਿਕਮੇ ਨੂੰ ਬਚਾਉਣ ਦਾ ਵੀ ਤੇ ਆਪਣੀਆਂ ਨੌਕਰੀਆਂ ਰੈਗੂਲਰ ਕਰਵਾਉਣ ਦਾ ਵੀ, ਉਹ ਅਸੀਂ ਲੜਦੇ ਰਹਾਂਗੇ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਸਰ, ਜਿਵੇਂ ਕਿਲੋਮੀਟਰ ਦਾ ਜ਼ਿਆਦਾ ਰੌਲਾ ਪੈ ਰਿਹਾ, ਉਹਦੇ ਨਾਲ ਤੁਹਾਨੂੰ ਕੀ ਬੈਨੀਫਿਟ ਨਹੀਂ ਮਿਲਦਾ ਕਿਲੋਮੀਟਰ ਦੇ ਨਾਲ?
ਦੇਖੋ ਜੀ, ਕਿਲੋਮੀਟਰ ਸਕੀਮ ਅਧੀਨ ਜਿਹੜੀ ਬੱਸ ਪਾਈ ਜਾਂਦੀ ਹੈ ਮਹਿਕਮੇ ਦੇ ਵਿੱਚ, ਸਾਡੇ ਸੀਨੀਅਰ ਲੀਡਰ ਜਿਹੜੇ ਸਾਡੀ ਸੈਂਟਰ ਬਾਡੀ ਦੇ ਲੀਡਰ ਨੇ, ਸਰਕਾਰ ਨਾਲ ਵੱਖ-ਵੱਖ ਸਮੇਂ ਤੇ ਮੀਟਿੰਗਾਂ ਹੋਈਆਂ ਨੇ, ਉਹਨਾਂ ਨੂੰ ਅੰਕੜੇ ਕੱਢ ਕੇ ਅਸੀਂ ਦੱਸ ਚੁੱਕੇ ਹਾਂ ਕਿ ਕਿਲੋਮੀਟਰ ਸਕੀਮ ਜਿਹੜੀ ਬੱਸ ਅਧੀਨ ਪਾਈ ਜਾਂਦੀ ਹੈ, ਕਿਲੋਮੀਟਰ ਅਧੀਨ, ਉਹ ਸਿੱਧੇ ਤੌਰ ਤੇ ਮਹਿਕਮੇ ਨੂੰ ਨੁਕਸਾਨ ਆ ਉਹਦਾ। ਉਹਦੇ ਵਿੱਚ ਸਾਡਾ ਸਟਾਫ, ਪਹਿਲੀ ਗੱਲ ਤਾਂ ਸਾਡਾ ਡਰਾਈਵਰ ਨਹੀਂ ਰਹਿੰਦਾ ਉਸ ਗੱਡੀ ਤੇ, ਸਿਰਫ ਸਾਡਾ ਕੰਡਕਟਰ ਕੰਮ ਕਰਦਾ। ਉਸ ਤੋਂ ਬਾਅਦ ਉਹ ਗੱਡੀ ਦਾ ਜਿਹੜੇ ਕਿਲੋਮੀਟਰ ਹੈ ਜ਼ਿਆਦਾ ਤੋਂ ਜ਼ਿਆਦਾ ਕਰਵਾਏ ਜਾਂਦੇ ਨੇ, ਚਾਰ ਪੰਜ ਸੌ ਕਿਲੋਮੀਟਰ ਉਹ ਗੱਡੀ ਕਰਦੀ ਆ ਤੇ ਉਹਨੇ ਆਪਣੇ ਪੈਸੇ ਲੈ ਜਾਣਾ, ਚਾਹੇ ਸਰਕਾਰ ਨੂੰ ਕੁਝ ਬਚਿਆ ਚਾਹੇ ਨਾ ਬਚਿਆ। ਜੇ ਸਾਡੀ ਗੱਡੀ ਕੰਮ ਕਰਦੀ ਆ, ਨਫਾ ਨੁਕਸਾਨ ਉਹ ਸਾਡਾ ਆਪਣਾ। ਉਸ ਤੋਂ ਬਾਅਦ ਜਿਹੜੀ ਮੇਨ ਗੱਲ ਆ, ਜਦੋਂ ਗੱਡੀ ਲੋਨ ਤੇ ਨਵੀਂ ਪਾਈ ਜਾਂਦੀ ਆ ਪਹਿਲਾਂ ਇੱਕ ਪ੍ਰਾਈਵੇਟ ਬੰਦੇ ਵੱਲੋਂ, ਉਸ ਤੋਂ ਬਾਅਦ ਉਹ ਗੱਡੀ ਫ੍ਰੀ ਹੋ ਜਾਂਦੀ ਆ। ਫ੍ਰੀ ਹੋਣ ਤੋਂ ਬਾਅਦ ਉਹ ਗੱਡੀ ਆਪਣੀ ਲੈ ਜਾਂਦਾ ਕੱਢ ਕੇ, ਮਹਿਕਮੇ ਨੂੰ ਕੁਝ ਨਹੀਂ ਬਚਦਾ ਉਹਦੇ ਵਿੱਚੋਂ। ਨਾਲੇ ਉਹ ਸੱਤ ਅੱਠ ਸਾਲ ਪੈਸੇ ਮਹਿਕਮੇ ਤੋਂ ਲੈਂਦਾ, ਨਾਲੇ ਆਪਣੀ ਗੱਡੀ ਲੈ ਜਾਂਦਾ। ਅਗਰ ਸਰਕਾਰ ਆਪਣੀ ਗੱਡੀ ਪਾਉਂਦੀ ਆ ਤਾਂ ਫ੍ਰੀ ਹੋਣ ਤੋਂ ਬਾਅਦ ਉਹ ਗੱਡੀ ਸਾਨੂੰ ਬਚਦੀ ਆ, ਜਿਹਦੇ ਨਾਲ ਅਸੀਂ ਕਮਾਈ ਕਰਦੇ ਆ।
ਕਹਿਣ ਦਾ ਮਤਲਬ ਸਰਕਾਰ ਨੂੰ ਘਾਟਾ ਪੈਂਦਾ ਉਸ ਨਾਲ?
ਸਰਕਾਰ ਨੂੰ ਘਾਟਾ ਨਹੀਂ ਪੈਂਦਾ ਜੀ। ਦੇਖੋ, ਮੈਂ ਸਿੱਧੇ ਤੌਰ ਤੇ, ਕਿਉਂਕਿ ਅਸੀਂ ਸਿੱਧੀ ਗੱਲ ਹੀ ਕਰਦੇ ਹਾਂ, ਮੈਂ ਤੁਹਾਨੂੰ ਸਿੱਧਾ ਕਹਿਣਾ ਚਾਹੁੰਦਾ ਕਿ ਸਰਕਾਰ ਜਾਂ ਸਾਡੀ ਅਫਸਰਸ਼ਾਹੀ, ਸਾਡੀ ਮੈਨੇਜਮੈਂਟ, ਜਿਹੜੇ ਇਹਨਾਂ ਦੇ ਖਾਸ ਨੇ, ਜਿਨ੍ਹਾਂ ਨੂੰ ਅਸੀਂ ਪੂੰਜੀਪਤੀ ਕਹਿੰਦੇ ਆ, ਅਮੀਰ, ਉਹਨਾਂ ਦੀਆਂ ਗੱਡੀਆਂ ਪਾ ਕੇ ਉਹਨਾਂ ਨੂੰ ਫਾਇਦਾ ਦੇਣ ਲਈ ਇਹ ਸਾਰਾ ਕੁਝ ਕੀਤਾ ਜਾਂਦਾ। ਹੋਰ ਕੋਈ ਨਹੀਂ ਇਹਦੇ ਵਿੱਚ, ਕੋਈ ਇਹਦਾ ਸਰਕਾਰ ਨੂੰ ਕੋਈ ਬੈਨੀਫਿਟ ਨਹੀਂ, ਟੋਟਲੀ ਸਰਕਾਰ ਨੂੰ ਲਾਸ ਆ। ਸੋ ਇਸ ਕਰਕੇ ਗੱਡੀਆਂ ਬਿਲਕੁਲ ਨਹੀਂ ਪਾਉਣ ਦਿੱਤੀਆਂ ਜਾਣਗੀਆਂ, ਜਿੱਥੇ ਤੱਕ ਹੋਵੇਗਾ ਇਹਦਾ ਡਟ ਕੇ ਵਿਰੋਧ ਕਰਾਂਗੇ।
ਠੀਕ ਹੈ।